ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਮੂਰੇ ਨੂੰ ਪੈਂਦਾ ਗੇਅਰ।
ਲਓ ਜੀ ਮਿੱਤਰੋ, ਫੋਰ ਵੀਲ ਆਪਾਂ ਨੇ ਖੋਲ ਕੇ ਰੱਖੇ ਹੋਈ ਦੀ ਕਪਲੀਨ, ਉਹ ਕੱਸਦਾ ਕਾਲਾ ਕਸਤੀ ਕਾਲੇ।
ਸਹੀ ਹੈ, ਪਿਛਲਾ ਦੇਖ।
ਤੇ ਹੁਣ ਦੇਖਦੇ ਨੇ ਗੇਅਰ ਗੂਰ ਲਾ ਕੇ।
ਪਿੱਛੇ ਦੇਖ ਕਿੰਨਾ ਕੁ ਪਿੱਛੇ ਜਾ ਅੱਗੇ ਆਇਆ।
ਮੌਸਮ ਤੁਹਾਨੂੰ ਪਤਾ ਖਰਾਬ ਆ, ਬੱਦਲਬਾਈ ਹੋਈ ਵੀ ਆਪਣੇ ਏਰੀਏ 'ਚ ਤਾਂ। ਜੱਸਾ ਬਾਈ ਕਰ ਰਿਹਾ ਫੋਰ ਵੀਲ ਵਾਲਾ ਲੀਵਰ ਲਾ ਕੇ। ਬਿਨਾ ਯਾਰ ਮਸ਼ੀਨ ਸਟਾਰਟ ਹੋਏ ਤੋਂ ਅੱਗੇ ਪਿੱਛੇ ਕਰੇ ਤੋਂ ਕਿਵੇਂ ਗੇਅਰ ਪੈ ਜੂ ਕਾਲਾ ਸੇਠ?
ਉਹ ਗੇਅਰ ਦੀ ਗੱਲ ਨਹੀਂ ਕਰਦੇ ਹੈਗੇ।
ਹਾਂ।
ਗੇਅਰ ਤਾਂ ਪੈਂਦਾ ਹੈ, ਲੀਵਰ ਆਪੇ ਕੱਟਿਆ ਜਾਂਦਾ।
ਹਾਂ। ਐਂ ਕਿਵੇਂ ਕੱਟਿਆ ਜਾਊ? ਘੋੜਾ ਜਿਹਾ ਕਾਹਤੇ ਲਾਇਆ? ਇਸੇ ਕਰਕੇ ਲਾਇਆ।
ਦੀ ਗਲੀ ਦਾ ਉਹੀ ਤਾਂ ਗੱਲ ਹੈ।
ਘੋੜਾ ਜ਼ਿਆਦਾ ਪਿੱਛੇ ਜਾਂਦਾ ਉਹ।
ਜੇ ਘੋੜਾ ਜ਼ਿਆਦਾ ਪਿੱਛੇ ਆ, ਉਹ ਚੱਕਰ ਹੈ।
ਪਿੱਛੇ ਜਾਂਦਾ ਗੇਅਰ।
ਵੀ ਰਾੜ ਛੋਟੀ ਕਰੇ ਤੇ।
ਹਾਂ, ਫੇਰ ਸੈੱਟ ਹੋਣਾ ਉਹਨੂੰ। ਇੱਥੋਂ ਇਹ ਖੋਲੀ ਵੀ ਹੋਣੀ ਆ ਚਿੜੀ, ਅੱਗੇ ਪਿੱਛੇ ਕਰਕੇ ਮਾੜੀ ਸੈੱਟ ਕਰ ਦੋ।
ਉਹੀ ਕਰਦੇ ਆ ਪਹਿਲਾਂ।
ਲਓ ਜੀ ਮਿੱਤਰੋ, ਕਿਆਰਾ ਲੱਗੇ ਹੋਏ ਆ ਤਿਆਰ ਕਰਨ। ਪਰਲੇ ਦਾ ਆਪਾਂ ਮਿੱਧ ਮਧਈਆ ਕਰਕੇ ਛੱਡਿਆ ਵਾ ਤੇ ਹੁਣ ਉਹ 'ਚ ਪਾਵਾਂਗੇ ਲਾਈਟ ਆਈ ਤੇ ਪਾਣੀ, ਉਹ ਤੋਂ ਬਾਅਦ ਉਹਨੂੰ ਨੱਪਾਂਗੇ ਟਾਂਡਿਆਂ ਨੂੰ ਸਾਰਿਆਂ ਨੂੰ। ਤੇ ਆਹ ਕਿਆਰਾ ਆਪਣਾ ਥੋੜਾ ਜਿਹਾ ਜੱਸੇ ਬਾਈ ਤੋਂ ਲੋਟ ਨਹੀਂ ਤੀ ਹੋਇਆ ਤੇ ਲਵਾ ਉੱਚਾ ਤੀ, ਉਹਦੇ ਕਰਕੇ ਫਿਰ ਉੱਤੇ ਇੱਕ ਪੈ ਗਈ ਖੱਡ। ਖੱਡ ਪੈਣ ਕਰਕੇ ਪਾਣੀ ਨਿਕਲ ਗਿਆ ਉਧਰ, ਉਹਦੇ ਕਰਕੇ ਇਹਨੂੰ ਲੱਗ ਗਈ ਹਵਾ। ਮੈਂ ਕਿਹਾ ਚੱਲ ਇਹਨੂੰ ਦੁਬਾਰੀ ਮਿੱਧ ਦਿੰਦੇ ਆ, ਕੱਖ ਹੋ ਜਾਣਗੇ। ਉਹਦੇ ਕਰਕੇ ਵੀ ਦੁਬਾਰੀ ਮਿੱਧਤਾ, ਤਿਆਰ ਤਾਂ ਕਰਿਆ ਵਾ ਤੀ। ਰਾਤ ਕਿਤੇ ਖੱਡ ਪੈ ਗਈ, ਖੱਡ ਪੈਣ ਕਰਕੇ ਖਾਲੀ ਹੋ ਗਿਆ ਤੀ ਕਿਆਰਾ। ਹੁਣ ਵੀ ਖਾਲੀ ਹੋਆ, ਲਾਈਟ ਭੱਜ ਗਈ ਤੇ ਜਿਹੜਾ ਭਰਿਆ ਵਾ ਸੀਗਾ ਜਿੰਨਾ ਕੁ, ਉਹ ਪਾਣੀ ਪੂਣੀ ਲਾਈਨਾਂ ਲੂਨਾਂ 'ਚ ਖੜ ਗਿਆ, ਬਸ ਹੋ ਗਿਆ ਪੂਰਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿੱਧ ਕੇ ਛੱਡਦੇ ਆ, ਫਿਰ ਲਾਈਟ ਆਈ ਤੇ ਪਾਣੀ ਪਾ ਕੇ ਚ ਮਾਰਾਂਗੇ ਸੁਆਗਾ। ਇੰਨੇ ਨੱਪਦੇ ਆ ਇਹਦੀ ਕੀਲੀ ਚੰਗੀ ਤਰ੍ਹਾਂ। ਜੇ ਫਿਰ ਜ਼ਿਆਦਾ ਪਾਣੀ ਪਾ ਲਿਆ ਫਿਰ ਡੱਕੇ ਆ ਜਾਣਗੇ ਉੱਤੇ, ਉਹਦੇ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਹੀ ਨੱਪਣਾ, ਤੁਹਾਨੂੰ ਪਤਾ ਹੀ ਹੈ। ਪਾਣੀ ਕਾਫੀ ਹੈ ਵੈਸੇ, ਟਾਇਰਾਂ ਕਰਕੇ ਵਿੱਚ ਵੜ ਗਿਆ ਸਾਰਾ, ਤਾਂ ਨਹੀਂ ਦੀਂਦਾ। ਹਾਂਜੀ ਮਿੱਤਰੋ, ਛੱਲੀਆਂ ਚੁਗਦੇ ਨੇ ਦੋ ਬੰਦੇ ਇੱਕ ਕਿਆਰੇ ਦੇ ਵਿੱਚੋਂ। ਬੰਦਿਆਂ ਦੇ ਦੱਸਣ ਦੇ ਮੁਤਾਬਕ ਆ ਕਰਾ ਲੱਗਿਆ ਪਿਆ, ਕਹਿੰਦੇ ਚੌਦਾਂ ਥੈਲੇ ਹੋ ਗਏ ਜੀ ਇੱਕ ਕਿਆਰੇ ਦੇ ਵਿੱਚੋਂ, ਇੱਕ ਕਿੱਲੇ ਦੇ ਵਿੱਚੋਂ। ਮੰਨ ਲਓ ਵੀ ਚਾਰ ਕਿੱਲੇ ਨੇ ਤਾਂ ਦੇਖ ਲਓ ਵੀ ਕਿੰਨੀਆਂ ਨੁਕਸਾਨ ਸੀਗਾ। ਇਸ ਕਰਕੇ ਆਪਾਂ ਨੂੰ ਅੱਗ ਲਾਉਣੀ ਪਈ ਹੈ। ਅੱਗ ਲਾਉਣ ਦੇ ਨੁਕਸਾਨ ਵੀ ਨੇ, ਕਿਉਂਕਿ ਇੱਕ ਤਾਂ ਸਾਰੇ ਡੱਕੇ ਉੱਤੇ ਆ ਜਾਂਦੇ ਨੇ, ਕੱਦੂ ਨਹੀਂ ਵਧੀਆ ਹੁੰਦਾ। ਜੇ ਬਿਨਾਂ ਅੱਗ ਤੋਂ ਕਰਦੇ ਤਾਂ ਕੱਦੂ ਬਹੁਤ ਵਧੀਆ ਹੁੰਦਾ, ਪਰ ਕਾਰਨ ਇਹ ਹੈ ਵੀ ਨੁਕਸਾਨ ਬਹੁਤ ਹੋਣ ਕਾਰਨ ਆਪਾਂ ਨੂੰ ਅੱਗ ਲਾਉਣੀ ਪੈ ਰਹੀ ਹੈ। ਜੇ ਮਾੜੀ ਮੋਟੀ ਛੱਲੀ ਹੁੰਦੀ ਨਾਰਮਲ, ਚਲੋ ਇੰਨੀ ਕੁ ਤਾਂ ਲੈ ਜਾਂਦੇ ਨੇ ਚੱਕ ਕੇ ਲਿਜਾਣੇ ਵਾਲੇ, ਤੇ ਜਾਂ ਜ਼ਿਆਦੇ ਆ ਫਿਰ ਉਹਦੇ ਵਿੱਚ ਨੁਕਸਾਨ ਬਹੁਤ ਹੈ। ਪਹਿਲਾਂ ਆਪਾਂ ਜਿਹੜੇ ਆ ਛੇ ਕਿੱਲਿਆਂ ਚੋਂ ਤੇਰਾਂ ਚੌਦਾਂ ਕੁਇੰਟਲ ਮੱਕੀ ਦੇ ਹੋ ਗਏ, ਕੰਬਾਈਨ ਰਾਹੀਂ ਕੱਢਤੇ, ਥੈਲੇ ਭਰੇ ਪਏ ਨੇ ਪੈਂਤੀ ਥੈਲੇ ਆਲੂ ਵਾਲੇ ਜਾਲੀ ਵਾਲੇ। ਉਹ ਹੁਣ ਆਪਾਂ ਪਸ਼ੂਆਂ ਲਈ ਸੁਕਾ ਕੇ ਰੱਖਤੀ ਫੁੱਲ ਭਰ ਕੇ। ਹੁਣ ਇਹ ਦੇਖਦੇ ਆਂ ਵੀ ਕਿੰਨੇ ਥੈਲੇ ਹੁੰਦੇ ਨੇ ਆਪਣੇ ਮਸ਼ੀਨ ਰਾਹੀਂ ਕੱਢ ਕੇ। ਇਸ ਕਰਕੇ ਆਪਾਂ ਨੂੰ ਅੱਗ ਲਾਉਣੀ ਪੈ ਰਹੀ ਆ। ਇਸ ਲਈ ਆਪਾਂ ਚਾਹੁੰਦੇ ਹਾਂ ਮਾਫੀ। ਅੱਗ ਲਾਉਣੀ ਹੈ ਨਹੀਂ ਤੀ, ਪਰ ਲਾਉਣੀ ਪੈ ਗਈ ਹਨੇਰੀ ਦੇ ਕਾਰਨ। ਹਾਂਜੀ।
ਆਹ ਦੇਖੋ, ਹੁਣ ਤੁਹਾਨੂੰ ਦਿਖਾਉਣਾ ਮੈਂ ਉਰੇ ਆਹ ਭੰਡਾਰ ਲੱਗਿਆ ਪਿਆ, ਦੇਖੋ ਲਓ ਰੋਡ ਦੇ ਕੋਲੇ ਲਓ। ਆ ਇਕੱਠੀਆਂ ਹੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਛੱਲੀਆਂ ਪਈਆਂ ਨੇ। ਇਹ ਕਿਆਰੇ ਉੱਪਰਲੇ ਜਾ ਗਏ ਤੇ ਤੇ ਅੱਜ ਬੰਦੇ ਪਹੁੰਚੇ ਹੋਏ ਨੇ ਸਹੌਲੀ ਪਨੀਰੀ ਵਾਲਾ ਕਿਆਰਾ ਲਾਉਣ। ਤੇ ਈਸ਼ਵਰ ਬਾਈ ਨੇ ਆਹ ਏਰੀਏ ਦੀਆਂ ਸਾਰੇ ਦੀਆਂ ਵੱਟਾਂ ਬੁੱਟਾਂ ਦਾ ਕੰਮ ਕਰਕੇ ਹੁਣ ਕਰ ਰਿਹਾ ਆਰਾਮ, ਤੇ ਆਪਾਂ ਲੈ ਕੇ ਆਏ ਤੀ ਇਹਦੀ ਚਾਹ। ਆ ਬੈਠਾ ਫੋਨ ਤੇ ਲੱਗਾ ਆ ਦੇਖੋ। ਹਾਂ ਵੀ ਈਸ਼ਵਰ, ਕੈਸੇ ਆ?
ठीक है, बढ़िया है।
ਗਰਮੀ ਕਿੰਨੀ ਕਾ?
गर्मी तो कुछ नहीं है ना।
ਕੁਛ ਨਹੀਂ ਹੈ, ਫਿਰ ਬੈਠਾ ਕਿਉਂ ਹੈ? ਚੱਲ ਫਿਰ।
बैठ गए, रोटी खाने बैठ गए।
ਅੱਛਾ ਚਲੋ, ਹਾਸੀ ਮਖੌਲ ਇਹਨਾਂ ਨਾਲ ਚੱਲੀ ਜਾਂਦਾ।
आज तो ठंडी है पूरा।
ਅੱਜ ਕਿੱਥੇ ਠੰਡੀ ਐ, ਅੱਜ ਤਾਂ ਬੱਸ ਕਰਾ ਦੂ।
बदल बदल करके बदल देखो ही कितना है।
ਸੁਬਾ ਬੱਦਲ ਤੀਗਾ ਤੇ ਹੁਣ ਬਹੁਤ ਜ਼ਿਆਦਾ ਅੱਗ ਪੈ ਰਹੀ ਆ, ਬਹੁਤ ਧੁੱਪ ਆ ਜ਼ਿਆਦਾ ਤੇਜ਼। ਆ ਦੇਖੋ ਡੱਕੇ ਆ ਗਏ ਸਾਈਡ ਤੇ ਕਿਆਰੇ ਦੇ। ਚਲੋ ਵਧੀਆ ਰੋਡ ਦੇ ਲਵੇ ਆ ਗਏ, ਚੱਕ ਕੇ ਇੱਧਰ ਸਿੱਟ ਦੇਣਗੇ ਬੰਦੇ ਆਪਣੇ। ਉਹ ਜੀ ਮਿੱਤਰੋ, ਪਾਣੀ ਆਪਾਂ ਛੱਡ ਲਿਆ ਟਾਂਡਿਆਂ ਵਾਲੇ ਪਲਾਟ ਨੂੰ, ਤੇ ਲਵਲੀ ਬਾਈ ਦੀ ਮੋਟਰ ਖੜੀ ਤੀ, ਆਪਾਂ ਇਹ ਵੀ ਚਲਾ ਲਈ ਆ। ਦੇਖੋ ਇਧਰੋਂ ਨੱਕਾ ਲਾ ਕੇ ਉਰੋਂ ਆ ਲਓ, ਪਾਣੀ ਵੀ ਵਧੀਆ ਤੇ ਦੋ ਮੋਟਰਾਂ ਚੱਲ ਪਈਆਂ ਤੇ ਤਿੰਨ ਖੇਤ ਸਾਢੇ ਤਿੰਨ ਖੇਤ ਡੇਢ ਗੇੜ ਹੈਗਾ ਇਹ। ਦੇਖਦੇ ਆ, ਖੁੱਲ੍ਹਾ ਹੀ ਪੈਂਦਾ, ਕੋਈ ਵੱਟ ਨਹੀਂ ਪਾਈ, ਕੁਛ ਨਹੀਂ ਕਰਿਆ ਵੀ ਕਿੰਨੇ ਕੁ ਟਾਈਮ 'ਚ ਭਰਦਾ। ਤੇ ਫਿਰ ਪਾਣੀ ਮਾੜਾ ਮਾੜਾ ਰਹੇ ਤੇ ਆਪਾਂ ਇਹਨੂੰ ਨੱਪਾਂਗੇ, ਕਿਉਂਕਿ ਟਾਂਡੇ ਤੁਹਾਨੂੰ ਪਤਾ ਵੀ ਬਹੁਤ ਜ਼ਿਆਦੇ ਨੇ ਤੇ ਸਾਰਾ ਮਾਲ ਵਿੱਚ ਹੀ ਕੱਢਣਾ। ਲਾਈਟ ਭੱਜ ਗਈ ਦੀ ਪਹਿਲਾਂ ਵਿੱਚ, ਤਾਂ ਮਿੱਧ ਹੋਊ ਮੱਧ ਕੇ ਇਹਨੂੰ ਦੋ ਚਾਰ ਦਿਨ ਛੱਡਾਂਗੇ, ਫਿਰ ਇਹ ਗਲ ਜੂ ਤੇ ਦੁਬਾਰੇ ਫੇਰ ਇਹਦੀ ਆਪਾਂ ਕਰਾਂਗੇ ਤਿਆਰੀ। ਦੋ ਵਾਰੀ ਨੱਪ ਕੇ ਇਹਨੂੰ ਛੱਡਾਂਗੇ ਤੇ ਮਾੜਾ ਜਿਹਾ ਸੈਟਿੰਗ ਹੋ ਜਾਊਗਾ ਜਿੱਦਾਂ ਵੀ ਹੋਇਆ ਜੀ। ਪੂਰਾ ਭਰਿਆ ਖੜਾ ਖੇਤ, ਲਓ ਕਰੋ ਚੈੱਕ। ਲਿਆਉਂਦੇ ਆ ਟਰੈਕਟਰ ਹੁਣ ਗੇੜਾ ਮਾਰਨਾ ਇਹਦੀ। ਆ ਜਾ ਭਾਈ ਜੱਸੇ, ਆ ਜਾ ਕੇ ਰਹਿਮਤ ਨਾਲ ਕਿਆਰਾ ਫੁੱਲ ਭਰਿਆ ਖੜੇ ਨੇ। ਆ ਜਾ, ਕੋਈ ਕੋਈ ਨਹੀਂ, ਖੱਡਾਂ ਪੈਂਦੀਆਂ ਨੇ ਉਧਰ ਗਵਾਂਢੀਆਂ ਦੇ, ਨੱਪਿਆ ਜਾਵੇ, ਲਾਹਾ ਲਿਆ ਜਾਵੇ। ਮੋਟਰਾਂ ਦੋ ਚੱਲਦੀਆਂ ਸੀ ਰਾਤ ਦੀਆਂ। ਜੱਸੇ ਨੂੰ ਲਾਇਆ ਸੀਗਾ ਜੀ ਫੋਨ ਵੀ ਆ ਜਾ, ਉਧਰ ਖੱਡਾਂ ਪੈਂਦੀਆਂ ਨੇ ਸਾਹਮਣੇ ਗਵਾਂਢੀਆਂ ਦੇ, ਟੋਆ ਬਾਰੇ ਥੋੜਾ ਜਿਹਾ ਨੀਵਾਂ। ਤੇ ਓਕੇ ਰਿਪੋਰਟ। ਲਿਆਉਂਦੇ ਟਰੈਕਟਰ ਦੋਏ, ਪਹਿਲਾਂ ਸਾਈਡਾਂ ਹੀ ਨੱਪਦੇ ਆ ਤਾਂ ਕਿ ਮਿੱਟੀ ਲੱਗ ਜੂਗੀ। ਬਹੁਤ ਪਾਣੀ ਖੜਾ, ਤਿੰਨ ਤਿੰਨ ਚਾਰ ਚਾਰ ਇੰਚ ਵਿੱਚ ਵਧੀਆ ਜਿੰਨਾ ਚਾਹੀਦਾ, ਕਿਉਂ ਪੀ ਵੀ ਗਿਆ ਖੇਤ ਰਾਤੋਂ ਰਾਤ ਪੂਰਾ, ਗਲੀ ਹੋਈ ਹੋਊ ਮਿੱਟੀ ਹੁਣ ਐਨ ਵਧੀਆ, ਸਾਰੇ ਟਾਂਡੇ ਨੱਪੇ ਜਾਣਗੇ। ਦਿਖਾਉਂਦੇ ਆ ਤੁਹਾਨੂੰ ਫਿਰ ਕਿੱਦਾਂ ਦਾ ਬਣਦਾ ਪਲਾਟ। ਕਰੋ ਦਰਸ਼ਨ ਸੂਰਜ ਦੇਵਤਾ ਦੇ।
ਆਹ ਲਵੇ ਸੀਗੇ ਥੋੜੇ ਜਿਹੇ ਆਪਣੇ ਇੱਥੇ ਲਾਏ ਵੇ ਰਾਜਮਾ, ਉਹਦੇ ਕਰਕੇ ਕਵਾੜ ਖੜਾ, ਮੱਕੀ ਦੇ ਵਿੱਚ ਤਾਂ ਹੈ ਨਹੀਂ। ਇਹ ਵੀ ਵਿੱਚੇ ਨੱਪਿਆ ਜਾਣਾ, ਕੋਈ ਚੱਕਰ ਨਹੀਂ, ਅੱਧਾ ਗੇੜਾ ਵੱਧ ਲਾ ਦਾਂਗੇ। ਬਹੁਤ ਬਹੁਤ ਧੰਨਵਾਦ ਲਵਲੀ ਬਾਈ ਦਾ ਵੀ, ਜਿਹਨੇ ਮੋਟਰ ਦੇਤੀ ਤੇ ਆਪਣੇ ਪਲਾਟ ਤੇ ਬੋਲ ਕੇ ਡੱਡੂ ਐਨ ਚੰਗੀ ਤਰ੍ਹਾਂ ਬੱਲੇ ਬੱਲੇ ਹੋ ਗਈ। ਮਿੱਤਰੋ, ਪ੍ਰਸ਼ਾਦਾ ਲੈ ਕੇ ਲਾਣੇਦਾਰ ਦਾ ਪਹੁੰਚ ਗਏ ਆਪਾਂ ਮੋਟਰ ਤੇ ਸਹੌਲੀ ਵਾਲੀ ਤੇ। ਅੱਜ ਸ਼ਾਨੂ ਹੋਣੀ ਵੀ ਆਏ ਨੇ ਆਨੰਦ ਮਾਣਨ, ਲਾਸਟ ਦਿਨ, ਕੱਲ ਨੂੰ ਸਕੂਲ ਲੱਗ ਜਾਣਾ ਇਹਨਾਂ ਨੇ। ਤੇ ਪਨੀਰੀ ਵਾਲੀ ਜਗ੍ਹਾ ਦਾ ਕੱਦੂ ਕਰਕੇ ਜੱਸਾ ਬਾਈ ਲਾ ਕੇ ਆਪਾਂ ਨੂੰ ਰਾਹ 'ਚ ਮਿਲਿਆ, ਬੰਦੇ ਚਲੇ ਗਏ ਆ। ਦੇਖੋ ਆਹ ਕਿਆਰਾ ਆਪਣਾ ਪਨੀਰੀ ਵਾਲਾ ਤੀ ਆ, ਇੰਨੀ ਕੁ ਰੱਖ ਲਈ ਪਨੀਰੀ, ਜੇ ਕਦੇ ਕੋਈ ਡੱਕੇ ਡੁੱਕੇ ਦੀ ਲੋੜ ਪਊਗੀ। ਤੇ ਆਪਾਂ ਟਾਈਮ ਨਾਲ ਪਹੁੰਚ ਗਏ। ਲਾਣੇਦਾਰ ਆ ਰਿਹਾ ਉਹ ਸਾਹਮਣੇ, ਆਹ ਦੇਖੋ ਬਹੁਤ ਵਧੀਆ ਖੜਾ ਝੋਨਾ ਸਾਰਾ, ਓਕੇ ਆ ਰਿਪੋਰਟ। ਤੇ ਡੱਕੇ ਡੁੱਕੇ ਵੀ ਨਹੀਂ ਕੋਈ ਮਰਿਆ ਵਾ ਹੈਗਾ, ਮਰਨ ਤਾਂ ਤਾਂ ਸੀਗਾ ਕਿਉਂਕਿ ਜੇ ਫੂਸ ਹੁੰਦਾ ਮੱਕੀ ਮੁੱਕੀ ਵਾਲਾ ਤਾਂ ਕਣਕ ਵਾਲੇ ਖੇਤ ਨੇ, ਉਹਦੇ ਕਰਕੇ ਬਚਾਓ ਆ। ਬਹੁਤ ਵਧੀਆ, ਜਿੰਨਾ ਵੀ ਆ ਹਰਾ ਹਰਾ ਰੋਡ ਤੱਕ ਖੜਾ ਆ ਉਰੇ ਤੱਕ। ਆ ਦੇਖੋ ਆ ਰੋਡ ਆ ਸਾਹਮਣੇ, ਆ ਮੋਟਰਸਾਈਕਲ ਆ ਰਿਹਾ ਨਾ, ਆ ਦੇ ਇਹ ਸਾਰਾ ਪਲਾਟ ਆਪਣੇ ਹੀ ਨੇ ਆ ਸਾਰੇ ਇੱਧਰ। ਆ ਮੋਟਰ ਤੱਕ ਜਿਹੜਾ ਉਹ ਸਾਹਮਣੇ ਦਰਖਤ ਨੇ, ਤੇ ਇੱਧਰੋਂ ਆ ਦੇਖੋ ਸਾਹਮਣੇ ਆਹ, ਤੇ ਇੱਧਰ ਇੱਥੇ ਤੱਕ ਉਹ ਸੁੱਕਿਆ ਜਿਹਾ ਦਰਖਤ ਖੜਾ ਸਾਹਮਣੇ ਤੋਂ ਗਾਹਾਂ ਪਰੇ ਉਹ ਤੱਕ, ਉਹ ਜਿਹੜਾ ਕੋਠਾ ਦੀਂਦਾ ਸਾਹਮਣੇ ਚਿੱਟਾ ਜਿਹਾ ਆਹ ਇਹਦੇ ਤੱਕ ਹੈ ਬਿਆਲੀ ਖੇਤ। ਲਓ ਨਾਲ ਜਵਾਨ ਆਪਣਾ ਗੁੰਨੂ ਮਾਜਰੀ ਹੀ ਪਹੁੰਚਿਆ ਹੋਇਆ।
ਮੈਨੂੰ ਆਦਾ ਪਿੰਡ ਮਾਜਰਾ।
ਤੂੰ ਪੁੱਤ ਪਰਨ ਉਹ ਨਹੀਂ ਬੰਨ ਕੇ ਆਇਆ ਪਟਕਾ ਸਾਨੂੰ, ਚੱਲ ਕੋਈ ਨਾ, ਬਾਹਰ ਆਈਦਾ ਪਟਕਾ ਬੰਨੇ ਬਿਨਾਂ ਨਹੀਂ ਆਈਦਾ।
ਓਕੇ।
ਲਓ ਜੀ ਅਮਰੀਨ ਪੁੱਤ ਵੀ ਆਇਆ ਨਾਲ। ਅਮਰੀਨ ਪੁੱਤ ਕਿਵੇਂ ਆ? ਮੂੰਹ ਬੰਦ ਕਰੋ, ਬਾਏ ਕਰ ਦੋ ਸਾਰਿਆਂ ਨੂੰ। ਲਓ ਜੀ ਵਧੀਆ ਹਰੇ ਬਾਈ ਮਾਰਦੀ ਆ।